ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਜਿਹੜੇ ਜਿਹੜੇ ਚੈਨਲ ਦੇ ਉੱਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੇ ਆਪ ਜੀ ਨੂੰ ਵੀਡੀਓ ਪਸੰਦ ਆਵੇ। ਅੱਜ ਆਪਾਂ ਸੰਗੀਤ ਨਾਲ ਜੁੜਿਆ ਹੋਇਆ ਇੱਕ ਬਹੁਤ ਹੀ ਜ਼ਰੂਰੀ ਵਿਸ਼ਾ ਹੁੰਦਾ ਹੈ, ਜਾਂ ਜਿਹੜੇ ਕੀਰਤਨ ਪ੍ਰੇਮੀ ਨੇ, ਸੰਗੀਤ ਪ੍ਰੇਮੀ ਨੇ, ਉਹਨਾਂ ਵਾਸਤੇ ਵੀਡੀਓ ਬਹੁਤ ਲਾਹੇਵੰਦ ਹੋਣ ਵਾਲੀ ਹੈ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਦੇਖਣਾ। ਮੈਂ ਅੱਜ ਕੁਝ ਐਸੇ ਨੁਕਤੇ ਦੱਸਾਂਗਾ ਜਿਸ ਦੇ ਵਿੱਚ ਆਪ ਜੀ ਆਪਣੇ ਸਕੇਲ ਨੂੰ ਪਛਾਣਨ ਲੱਗ ਜਾਓਗੇ, ਕਿਉਂਕਿ ਕਈ ਵਾਰੀ ਸਾਨੂੰ ਆਪਣੇ ਵੋਕਲ ਦਾ, ਆਪਣੀ ਆਵਾਜ਼ ਦਾ ਹਿਸਾਬ ਨਹੀਂ ਹੁੰਦਾ ਤੇ ਆਪਾਂ ਗਲਤ ਸਕੇਲ ਦੇ ਉੱਤੇ ਹੀ ਗਾਉਂਦੇ ਰਹਿੰਦੇ ਹਾਂ। ਕਿਸੇ ਨੂੰ ਦੇਖਾ ਦੇਖੀ ਆਪਾਂ, ਜਿਵੇਂ ਕੋਈ ਸਿਖਾਉਣ ਵਾਲਾ ਸਿਖਾ ਦਿੰਦਾ ਹੈ, ਜਿਵੇਂ ਮੰਨ ਲਓ ਕਿਸੇ ਨੂੰ, ਕਿਉਂਕਿ harmonium ਦੇ ਵਿੱਚ ਸਕੇਲ ਜਿਹੜੇ ਨੇ ਬਾਰਾਂ ਹੁੰਦੇ ਨੇ, ਪਹਿਲਾ ਕਾਲਾ, ਦੂਜਾ ਕਾਲਾ, ਤੀਜਾ, ਚੌਥਾ, ਪੰਜਵਾਂ, ਜਾਂ ਇੱਦਾਂ ਲਾ ਲਓ ਵੀ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਇਹ ਪੰਜ ਕਾਲੇ ਨੇ ਤੇ ਸੱਤ ਚਿੱਟੇ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਮੈਂ ਸਕੇਲ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿਹੜੇ ਕਿਹੜੇ ਸਕੇਲ ਨੇ। ਨੀਚੇ ਵਾਲੇ ਸੱਤ ਚਿੱਟੇ ਇੱਥੇ ਤੋਂ ਲੈ ਕੇ ਇੱਥੇ ਤੱਕ ਲਗਾਤਾਰ, ਅਤੇ ਉੱਪਰ ਵਾਲੇ ਪੰਜ ਕਾਲੇ, ਇੱਕ, ਦੋ, ਤਿੰਨ, ਚਾਰ, ਪੰਜ, ਮਤਲਬ ਕਿ ਬਾਰਾਂ ਸਕੇਲ ਜਿਹੜੇ ਨੇ harmonium ਦੇ ਵਿੱਚ ਹੁੰਦੇ ਨੇ। ਪਰ ਹੁਣ ਇੱਥੇ ਸਵਾਲ ਖੜ੍ਹਾ ਇਹ ਹੁੰਦਾ ਹੈ, ਕਈ ਵੀਰਾਂ ਦੇ ਭੈਣਾਂ ਦੇ ਮਨ ਵਿੱਚ ਇਹ ਹੁੰਦਾ ਕਿ ਕੀ ਅਸੀਂ ਜਿਸ ਸਕੇਲ ਦੇ ਉੱਤੇ ਗਾ ਰਹੇ ਹਾਂ ਕਿ ਉਹ ਸਕੇਲ ਠੀਕ ਹੈ। ਇਹਦੇ ਵਾਸਤੇ ਜਾਣਨਾ ਬਹੁਤ ਜ਼ਰੂਰੀ ਹੈ ਕਿ ਜਿਸ ਸਕੇਲ ਦੇ ਉੱਤੇ ਅਸੀਂ ਗਾ ਰਹੇ ਹਾਂ ਜਾਂ ਸ਼ਬਦ ਪੜ੍ਹ ਰਹੇ ਹਾਂ ਜਾਂ ਕੀਰਤਨ ਕਰ ਰਹੇ ਹਾਂ, ਕੀ ਉਹ ਸਕੇਲ ਸਾਡੇ ਵਾਸਤੇ ਠੀਕ ਹੈ, ਕੰਫਰਟੇਬਲ ਹੈ, ਸਾਨੂੰ ਨਹੀਂ ਪਤਾ ਹੁੰਦਾ। ਅਗਿਆਨਤਾ ਦੇ ਵਿੱਚ ਅਸੀਂ ਕੀ ਕਰਦੇ ਹਾਂ, ਅਸੀਂ ਜਾਂ ਤਾਂ ਬਹੁਤ ਨੀਵਾਂ ਗਾਉਂਦੇ ਹਾਂ, ਬਹੁਤ ਨੀਵਾਂ ਗਾਣ ਲੱਗ ਜਾਂਦੇ ਹਾਂ, ਜਿਹਦੇ ਨਾਲ ਕੀ ਹੁੰਦਾ ਕਿ ਸਾਡੀ ਵੋਕਲ ਖੁੱਲ੍ਹ ਨਹੀਂ ਪਾਉਂਦੀ, ਆਵਾਜ਼ ਨਹੀਂ ਖੁੱਲ੍ਹ ਪਾਉਂਦੀ ਚੰਗੀ ਤਰ੍ਹਾਂ। ਜਾਂ ਫਿਰ ਅਸੀਂ ਬਹੁਤ ਉੱਚਾ ਗਲਾ ਫੜ ਫੜ ਕੇ ਗਾਣ ਲੱਗ ਜਾਂਦੇ ਹਾਂ, ਸਾਨੂੰ ਇਹੀ ਨਹੀਂ ਪਤਾ ਹੁੰਦਾ ਕਿ ਸਾਡੀ ਆਵਾਜ਼ ਜੇ ਅਸੀਂ ਜ਼ਿਆਦਾ ਜ਼ੋਰ ਲਗਾਵਾਂਗੇ ਤਾਂ ਉਹ ਫਟਣ ਲੱਗ ਜਾਏਗੀ। ਅੱਜ ਮੈਂ ਕੁਛ ਦੋ ਤਿੰਨ ਤਰੀਕੇ ਆਪ ਜੀ ਨੂੰ ਐਸੇ ਦੱਸਾਂਗਾ ਜਿਹਦੇ ਨਾਲ ਆਪ ਜੀ ਆਪਣਾ ਸਕੇਲ ਪਛਾਣਨ ਲੱਗ ਜਾਓਗੇ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਆਪਣੀ ਆਵਾਜ਼ ਹੁੰਦੀ ਹੈ ਗੱਲਬਾਤ ਵਾਲੀ, ਇੱਕ ਆਵਾਜ਼ ਹੁੰਦੀ ਹੈ ਸਾਡੀ ਗਾਉਣ ਵਾਲੀ, ਦੋ ਤਰ੍ਹਾਂ ਦੀਆਂ ਆਵਾਜ਼ਾਂ ਹੁੰਦੀਆਂ ਨੇ। ਕਈ ਵਾਰੀ ਤੁਸੀਂ ਦੇਖਿਆ ਹੋਵੇਗਾ ਜਿਹੜੇ ਮਹਾਨ ਸਿੰਗਰ ਨੇ ਜਾਂ ਮਹਾਨ ਕਲਾਕਾਰ ਨੇ, ਮਹਾਨ ਕੀਰਤਨੀਆਂ ਨੇ, ਉਹ ਗੱਲਬਾਤ ਬੜੀ ਹੌਲੀ ਕਰਦੇ ਨੇ, ਬਹੁਤ ਹੌਲੀ ਆਵਾਜ਼ ਵਿੱਚ ਕਰਦੇ ਨੇ, ਪਰ ਜਦੋਂ ਗਾਉਂਦੇ ਨੇ ਤਾਂ ਉਹਨਾਂ ਦਾ ਸੁਰ ਹੈ ਜਿਹੜਾ ਬਹੁਤ ਉੱਚਾ ਚਲਾ ਜਾਂਦਾ ਹੈ, ਬਹੁਤ ਉੱਚਾ ਉਹਨਾਂ ਦਾ ਲੈਵਲ ਹੁੰਦਾ ਸੁਰ ਦੇ ਉੱਤੇ ਪਿੱਚ ਗਾਣ ਦਾ। ਤੇ ਉਸੇ ਤਰ੍ਹਾਂ ਅੱਜ ਆਪਾਂ ਗੱਲਬਾਤ ਕਰਾਂਗੇ ਵੀ ਸਾਡੀ ਆਮ ਬੋਲ ਚਾਲ ਨਾਲੋਂ ਗਾਣ ਦੀ ਆਵਾਜ਼ ਵੱਖਰੀ ਕਿੱਦਾਂ ਹੈ। ਦੇਖੋ ਵੀਰੋ, ਨਾਰਮਲੀ ਤੌਰ ਦੇ ਉੱਤੇ ਜਿਹੜਾ ਭੈਣਾਂ ਦਾ ਸਕੇਲ ਹੁੰਦਾ ਜਾਂ ਬੱਚਿਆਂ ਦਾ ਹੁੰਦਾ, ਜਾਂ ਇਹ ਹੁੰਦਾ ਜਾਂ ਇਹ ਹੁੰਦਾ, ਮਤਲਬ ਕਿ ਚੌਥਾ ਕਾਲਾ ਜਾਂ ਪੰਜਵਾਂ ਕਾਲਾ।
ਇਹਨਾਂ ਦੋ ਸਕੇਲਾਂ ਦੇ ਉੱਤੇ ਲੇਡੀਜ਼ ਦੀ ਆਵਾਜ਼ ਜਾਂ ਬੱਚਿਆਂ ਦੀ ਆਵਾਜ਼ ਜਿਹੜੀ ਹੈ ਬੜੀ ਸੋਹਣੀ ਟਿਕਦੀ ਹੈ, ਕਿਉਂਕਿ ਇਹ ਦੋਵੇਂ ਸਕੇਲ ਨੀਵੇਂ ਸਕੇਲ ਨੇ। ਹੁਣ ਆਪਾਂ ਜਾਂ ਲੇਡੀਜ਼ ਨੇ ਜਾਂ ਬੱਚਿਆਂ ਨੇ ਦੇਖਣਾ ਹੋਵੇ ਵੀ ਸਾਡਾ ਸਕੇਲ, ਜਿਸ ਸਕੇਲ ਦੇ ਉੱਤੇ ਅਸੀਂ ਸ਼ਬਦ ਪੜ੍ਹਦੇ ਹਾਂ, ਕੀ ਉਹ ਸਕੇਲ ਠੀਕ ਹੈ, ਉਹਨੂੰ ਚੈੱਕ ਕਿੱਦਾਂ ਕਰਨਾ ਹੈ। ਤਾਂ ਆਪਣਾ ਸਕੇਲ ਚੈੱਕ ਕਰਨ ਦਾ ਤਰੀਕਾ ਕੀ ਹੈ? ਦੇਖੋ, ਸਭ ਤੋਂ ਪਹਿਲਾਂ ਮੈਂ ਵੀਰਾਂ ਨੂੰ ਦੱਸ ਰਿਹਾ, ਵੀਰਾਂ ਨੇ ਦੇਖਣਾ ਹੈ ਕਿ ਸਾਡਾ ਸਕੇਲ ਹੈ ਜਿਹੜਾ ਉਹ ਸਹੀ ਹੈ। ਦੇਖੋ, ਜੇ ਤੁਹਾਡੀ ਆਵਾਜ਼ ਸਾ ਤੋਂ ਲੈ ਕੇ, ਜੇ ਤੁਹਾਡਾ ਪਹਿਲਾ ਕਾਲਾ ਸਕੇਲ ਤੁਸੀਂ ਚੈੱਕ ਕਰਨਾ ਹੈ, ਆਪਣੀ ਆਵਾਜ਼ ਨੂੰ ਚੈੱਕ ਕਰਨਾ ਅੱਜ ਹੀ, ਮੈਂ ਜਿਹੜੇ ਤਰੀਕੇ ਨਾਲ ਦੱਸ ਰਿਹਾ, ਤੁਹਾਨੂੰ ਪਤਾ ਲੱਗ ਜਾਏਗਾ ਵੀ ਤੁਸੀਂ ਸਕੇਲ ਸਹੀ ਤੇ ਗਾ ਰਹੇ ਹੋ ਜਾਂ ਗਲਤ ਤੇ ਗਾ ਰਹੇ ਹੋ। ਜੇ ਤੁਹਾਡੀ ਆਵਾਜ਼ ਇੱਥੋਂ ਜਾ ਕੇ ਉੱਪਰ ਵਾਲੇ ਮਾਂ ਤੱਕ ਕੰਫਰਟੇਬਲ ਤਰੀਕੇ ਨਾਲ ਤੁਸੀਂ ਲਾ ਲੈਂਦੇ ਹੋ ਬਿਨਾਂ ਚੀਕ ਚਿਹਾੜਾ ਪਾਏ, ਮੈਂ ਤੁਹਾਨੂੰ ਲਾ ਕੇ ਦਿਖਾ ਰਿਹਾ, ਦੇਖੋ। ਸਾ ਸਾ ਰੇ ਗਾ ਮਾ ਪਾ ਧਾ ਨੀ ਸਾ ਰੇ ਗਾ ਮਾ ਗਾ ਰੇ ਸਾ, ਇਹ ਹੋ ਗਿਆ ਕੰਫਰਟੇਬਲੀ। ਇਹ ਮੇਰਾ ਸਕੇਲ ਨਹੀਂ ਹੈ, ਮੇਰਾ ਸਕੇਲ ਡੀ ਸ਼ਾਰਪ ਹੈ, ਮੈਂ ਡੀ ਸ਼ਾਰਪ ਤੋਂ ਗਾਉਂਦਾ ਹੁੰਦਾ। ਜਿਹੜੇ ਜਿਹੜੇ ਸੀ ਸ਼ਾਰਪ ਤੋਂ ਗਾਉਂਦੇ ਨੇ ਜਾਂ ਪਹਿਲੇ ਕਾਲੇ ਤੋਂ ਗਾਉਂਦੇ ਨੇ, ਉਹ ਆਪਣਾ ਸਕੇਲ ਚੈੱਕ ਕਰਨ ਕਿ ਕੰਫਰਟੇਬਲੀ ਉਹਨਾਂ ਦੀ ਆਵਾਜ਼ ਮਾਂ ਤੱਕ ਜਾ ਰਹੀ ਹੈ। ਜੇ ਤੁਹਾਡਾ ਇਸ ਸੁਰ ਤੋਂ ਉੱਪਰ ਜਾ ਕੇ ਤੁਹਾਡਾ ਪੂਰਾ ਜ਼ੋਰ ਲੱਗ ਰਿਹਾ ਸਰੀਰ ਦਾ, ਪੂਰਾ ਜ਼ੋਰ ਲਗਾ ਕੇ ਵੀ ਤੁਹਾਡੀ ਆਵਾਜ਼ ਫਟ ਰਹੀ ਹੈ ਜਾਂ ਨਹੀਂ ਜਾ ਰਹੀ, ਤਾਂ ਉਹਦੇ ਦੋ ਕਾਰਨ ਹੋ ਸਕਦੇ ਨੇ। ਜਾਂ ਤਾਂ ਇਹ ਵੀ ਤੁਸੀਂ ਸਕੇਲ ਬਹੁਤ ਉੱਚਾ ਰੱਖ ਲਿਆ ਹੋਇਆ, ਤੁਹਾਨੂੰ ਇਹ ਸਕੇਲ ਛੱਡ ਕੇ ਤੁਹਾਨੂੰ ਇਹ ਸਕੇਲ ਰੱਖਣਾ ਚਾਹੀਦਾ ਸੀ ਸ਼ਾਰਪ। ਇੱਥੋਂ ਤੁਸੀਂ ਆਪਣੇ ਸੁਰ ਲੱਭੋ ਕਿਹੜੇ ਕਿਹੜੇ ਸਾਰੇ ਗਾਮਾ ਪਾ ਧਾ ਨੀ। ਇਹ ਸੀ ਸਟੈਂਡਰਡ ਹੈ, ਸੀ ਹੈ, ਇਹ ਸੀ ਸ਼ਾਰਪ ਹੈ। ਜੇ ਤੁਹਾਡੀ ਇੱਥੇ ਸੁਰਾਂ ਦੇ ਉੱਤੇ ਇੱਥੇ ਤੋਂ ਇੱਥੇ ਤੱਕ ਜਾਣ ਲੱਗੇ, ਜੇ ਤੁਹਾਡੀ ਮਾਂ ਤੱਕ ਜਾਣ ਲੱਗੇ ਆਵਾਜ਼ ਫਟ ਰਹੀ ਹੈ ਇੱਥੋਂ ਉੱਪਰ ਜਾ ਕੇ ਰੇਗਾ ਮਾਂ ਤੇ ਜਾ ਕੇ, ਤਾਂ ਇਹਦਾ ਮਤਲਬ ਤੁਹਾਡਾ ਸਕੇਲ ਗਲਤ ਹੈ। ਤੇ ਜਾਂ ਫਿਰ ਦੋ ਕਾਰਨ ਹੋ ਸਕਦੇ ਨੇ, ਜਾਂ ਤਾਂ ਤੁਹਾਡਾ ਸਕੇਲ ਤੁਸੀਂ ਗਲਤ ਚੁਣਿਆ ਹੋਇਆ ਜਾਂ ਸਿਖਾਉਣ ਵਾਲੇ ਨੇ ਤੁਹਾਨੂੰ ਗਲਤ ਦੱਸਤਾ ਹੋਇਆ, ਜਾਂ ਫਿਰ ਤੋਂ ਤੁਹਾਡੇ ਰਿਆਜ਼ ਦੀ ਕਮੀ ਹੈ। ਦੋ ਕਾਰਨਾਂ ਕਰਕੇ ਆਵਾਜ਼ ਫਟ ਜਾਂਦੀ ਹੁੰਦੀ ਹੈ। ਹੁਣ ਜੇ ਆਪਾਂ ਆਪਣਾ ਡੀ ਸ਼ਾਰਪ ਚੈੱਕ ਕਰਨਾ ਹੋਵੇ ਤਾਂ ਫਿਰ ਗੱਲ ਮੁੱਕਦੀ ਹੈ ਮਾਂ ਤੱਕ। ਡੀ ਸ਼ਾਰਪ ਦਾ ਮਾਂ ਹੋਏਗਾ ਇਹ ਵਾਲਾ ਮਾਂ ਉੱਪਰਲਾ। ਤਾਂ ਆਪਾਂ ਇੱਥੋਂ ਜਾ ਕੇ ਦੇਖਦੇ ਹਾਂ ਜਿਨ੍ਹਾਂ ਦਾ ਸਕੇਲ ਡੀ ਸ਼ਾਰਪ ਹੈ, ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਧਿਆਨ ਨਾਲ ਦੇਖਣਾ ਕਿਤੇ ਤੁਸੀਂ ਸਕੇਲ ਗਲਤ ਤੇ ਨਹੀਂ ਗਾ ਰਹੇ। ਤੁਸੀਂ ਅੱਜ ਹੀ ਆਪਣਾ ਸਕੇਲ ਚੇਂਜ ਕਰਨਾ। ਜੇ ਤੁਹਾਨੂੰ ਇਹ ਲੱਗਦਾ ਕਿ ਤੁਹਾਡਾ ਸਕੇਲ ਵਾਕਈ ਗਲਤ ਗਾ ਰਹੇ ਸੀ ਅਸੀਂ ਅੱਜ ਤੱਕ, ਤਾਂ ਅੱਜ ਹੀ ਆਪਣਾ ਸਕੇਲ ਚੇਂਜ ਕਰ ਲੈਣਾ। ਦੇਖੋ, ਤੁਸੀਂ ਡੀ ਸ਼ਾਰਪ ਤੋਂ ਮੰਨਦੇ ਹੋ, ਮੰਨ ਲਓ ਤੁਸੀਂ ਇੱਥੋਂ ਗਾਉਂਦੇ ਹੋ ਡੀ ਸ਼ਾਰਪ ਤੋਂ, ਤੁਹਾਨੂੰ ਇਹ ਲੱਗਦਾ ਕਿ ਮੈਂ ਪ੍ਰੋਫੈਸ਼ਨਲ ਕੀਰਤਨੀਆ ਬਣ ਗਿਆ, ਮੈਂ ਪ੍ਰੋਫੈਸ਼ਨਲ ਰਾਗੀ ਬਣ ਗਿਆ, ਪਰ ਫਿਰ ਵੀ ਤੁਹਾਡੀ ਆਵਾਜ਼ ਹੈ ਜਿਹੜੀ ਉੱਪਰ ਜਾ ਕੇ ਡੋਲ ਜਾਂਦੀ ਹੈ ਜਾਂ ਉੱਪਰ ਜਾ ਕੇ ਆਵਾਜ਼ ਸਹੀ ਨਹੀਂ ਟੱਚ ਕਰ ਪਾਉਂਦੇ, ਤਾਂ ਇਹਦਾ ਮਤਲਬ ਤੁਹਾਡਾ ਫਿਰ ਸਕੇਲ ਗਲਤ ਹੈ, ਤੁਹਾਨੂੰ ਸੀ ਸ਼ਾਰਪ ਰੱਖਣਾ ਚਾਹੀਦਾ।
ਮਤਲਬ ਇਹ ਜ਼ਰੂਰੀ ਨਹੀਂ ਹੁੰਦਾ ਵੀ ਪ੍ਰੋਫੈਸ਼ਨਲ ਕੀਰਤਨੀਆ ਇੱਥੇ ਹੀ ਕੀਰਤਨ ਕਰੇਗਾ ਜਾਂ ਇੱਥੇ ਹੀ ਕਰੇਗਾ, ਇਹ ਜ਼ਰੂਰੀ ਨਹੀਂ ਹੈ। ਇਹ ਆਪਣੀ ਵੋਕਲ ਦੇ ਹਿਸਾਬ ਨਾਲ ਹੀ ਕਰਨਾ ਹੁੰਦਾ ਹੈ, ਜਿੱਥੇ ਸਾਡੀ ਵੋਕਲ ਜਾ ਕੇ ਮਿਠਾਸ ਵੀ ਸਾਡੀ ਗਵਾਚੇ ਨਾ ਤੇ ਸਾਡੇ ਸੁਰ ਲਾਉਂਦੇ ਹੋਏ ਸਾਡੀ ਆਵਾਜ਼ ਵੀ ਫਟੇ ਨਾ, ਕ੍ਰੈਸ਼ ਨਾ ਹੋਵੇ। ਦੇਖੋ ਹੁਣ ਮੈਂ ਇੱਥੋਂ ਗਾ ਰਿਹਾ, ਮੈਂ ਪਹਿਲਾਂ ਇੱਥੋਂ ਮਾਂ ਤੱਕ ਜਾ ਕੇ ਦਿਖਾਇਆ, ਕੰਫਰਟੇਬਲੀ ਚਲਾ ਗਿਆ, ਕਿਉਂਕਿ ਮੇਰਾ ਸਕੇਲ ਇਹ ਨਹੀਂ ਹੈ, ਮੇਰਾ ਸਕੇਲ ਅਸਲ ਵਿੱਚ ਡੀ ਸ਼ਾਰਪ ਹੈ। ਤੇ ਇੱਥੋਂ ਗਾਉਂਦੇ ਹੋਏ ਜੇ ਮੈਂ ਮਾਂ ਤੱਕ ਜਾ ਰਿਹਾ, ਸਾ ਰੇ ਗਾ ਮਾ ਪਾ ਧਾ ਨੀ ਸਾ ਰੇ ਗਾ ਮਾ ਗਾ ਮਾ ਗਾ ਰੇ ਸਾ। ਹੁਣ ਮੈਂ ਇੱਥੇ ਤੱਕ ਮਾਂ ਤੱਕ ਦੇਖੋ ਕੰਫਰਟੇਬਲੀ ਜਾ ਰਿਹਾ। ਤੇ ਤੁਸੀਂ ਆਪਣਾ ਆਪਣਾ ਸਕੇਲ ਚੈੱਕ ਕਰਨਾ ਹੈ। ਵੀਰਾਂ ਵਾਸਤੇ ਮੈਂ ਦੋ ਨੁਕਤੇ ਦੱਸੇ ਨੇ, ਤੁਸੀਂ ਆਪਣਾ ਸਕੇਲ ਮਾਂ ਤੱਕ ਚੈੱਕ ਕਰਨਾ ਹੈ। ਜਿਹੜੇ ਸੀ ਸ਼ਾਰਪ ਦੇ ਉੱਤੇ ਗਾਉਂਦੇ ਨੇ ਉਹ ਆਪਣਾ ਮਾਂ ਤੱਕ ਆਵਾਜ਼ ਲਗਾ ਕੇ ਦੇਖਣ ਕੱਲ੍ਹ ਨੂੰ, ਤੇ ਜਿਹੜੇ ਡੀ ਸ਼ਾਰਪ ਦੇ ਉੱਤੇ ਗਾਉਂਦੇ ਨੇ ਉਹ ਨਾਲ ਦੀ ਨਾਲ ਆਵਾਜ਼ਾਂ ਖੋਲ੍ਹ ਕੇ ਚੈੱਕ ਕਰਨ ਵੀ ਤੁਹਾਡੀ ਆਵਾਜ਼ ਕੰਫਰਟੇਬਲੀ ਇੱਥੇ ਤੱਕ ਜਾ ਰਹੀ ਹੈ। ਜਾਂ ਤੁਸੀਂ ਪਹਿਲੀ ਸਰਗਮ ਚੈੱਕ ਕਰ ਲਓ, ਮਾਂ ਤੱਕ ਵੀ ਨਹੀਂ ਜਾਣਾ, ਤੁਸੀਂ ਪਹਿਲੀ ਸਰਗਮ ਦੇਖੋ ਵੀ ਤੁਹਾਡੀ ਉੱਪਰਲੇ ਸਾਹ ਤੱਕ ਜਾਂਦੇ ਤੁਹਾਡੀ ਕਿੰਨਾ ਕੁ ਜ਼ੋਰ ਤੁਹਾਡਾ ਗਲਾ ਮੰਗ ਰਿਹਾ। ਜੇ ਬਹੁਤ ਜ਼ਿਆਦਾ ਜ਼ੋਰ ਲਾ ਕੇ ਵੀ ਤੁਹਾਡੀ ਆਵਾਜ਼ ਨਹੀਂ ਲੱਗ ਰਹੀ, ਇਹਦਾ ਮਤਲਬ ਤੁਹਾਡਾ ਸਕੇਲ ਗਲਤ ਹੈ, ਤੁਸੀਂ ਗਲਤ ਸਕੇਲ ਦੇ ਉੱਤੇ ਗਾ ਰਹੇ ਹੋ। ਦੇਖੋ ਗਾਣਾ ਕਿੱਦਾਂ, ਸਾ ਰੇ ਗਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਗ ਰੇ ਸਾ। ਬਿਨਾਂ ਜ਼ੋਰ ਲਗਾਏ ਬਿਲਕੁਲ ਉੱਪਰਲੇ ਸਾਹ ਤੱਕ ਤੁਹਾਡੀ ਆਵਾਜ਼ ਟੱਚ ਹੋਣੀ ਚਾਹੀਦੀ ਹੈ। ਜੇ ਤੁਹਾਨੂੰ ਜ਼ੋਰ ਲਾਣਾ ਪੈ ਰਿਹਾ ਨੀ ਤੋਂ ਬਾਅਦ ਉੱਪਰ ਸਾ ਤੇ ਜਾਣ ਲੱਗੇ ਜਾਂ ਰੇ ਤੇ ਜਾਂ ਗਾ ਤੇ, ਇਹਦਾ ਮਤਲਬ ਤੁਹਾਡਾ ਸਕੇਲ ਗਲਤ ਹੈ। ਤੁਹਾਨੂੰ ਇੱਕ ਸੁਰ ਨੀਵਾਂ ਕਰ ਲੈਣਾ ਚਾਹੀਦਾ ਅੱਜ ਹੀ, ਨਹੀਂ ਤਾਂ ਤੁਸੀਂ ਸਾਰੀ ਜ਼ਿੰਦਗੀ ਜ਼ੋਰ ਲਗਾ ਲਓਗੇ, ਤੁਹਾਡੇ ਤੋਂ ਸ਼ਬਦ ਮਿਠਾਸ ਨਾਲ ਨਹੀਂ ਗਾਇਆ ਜਾਣਾ। ਹੁਣ ਦੂਜੀ ਗੱਲ ਆ ਜਾਂਦੀ ਹੈ ਭੈਣਾਂ ਦੀ, ਬੀਬੀਆਂ ਦੀ, ਜਿਨ੍ਹਾਂ ਦਾ ਸਕੇਲ ਚੌਥਾ ਕਾਲਾ ਜਾਂ ਪੰਜਵਾਂ ਕਾਲਾ ਹੈ। ਕਈ ਭੈਣਾਂ ਦਾ ਬੱਚਿਆਂ ਦਾ ਸਕੇਲ ਉੱਚਾ ਹੁੰਦਾ ਹੈ, ਉਹ ਪੰਜਵਾਂ ਕਾਲਾ ਰੱਖ ਲੈਂਦੇ ਨੇ। ਉਹ ਆਪਣਾ ਮਾਂ ਚੈੱਕ ਕਰਨ। ਦੇਖੋ ਜੇ ਇੱਥੋਂ ਤੁਸੀਂ ਇਹਨੂੰ ਮੰਨਦੇ ਹੋ ਸਕੇਲ, ਭੈਣਾਂ ਨੂੰ ਬੇਨਤੀ ਹੈ ਤੁਸੀਂ ਇੱਥੋਂ ਦੇਖਣਾ, ਤੁਸੀਂ ਇਹਨੂੰ ਸਾ ਮੰਨਦੇ ਹੋ ਤਾਂ ਇੱਥੋਂ ਤੁਸੀਂ ਮਾਂ ਤੇ ਆਵਾਜ਼ ਲਾ ਕੇ ਦੇਖਣਾ, ਤੁਹਾਡਾ ਮਾਂ ਕਿਹੜਾ ਹੋਏਗਾ, ਇਹ ਵਾਲਾ। ਦੇਖੋ ਸਾ ਰੇ ਗਾ ਮਾ ਪਾ ਧਾ ਨੀ ਸਾ ਰੇ ਗਾ ਮਾ। ਹੁਣ ਭੈਣਾਂ ਨੂੰ ਬੇਨਤੀ ਹੈ ਵੀ ਤੁਸੀਂ ਮਾਂ ਤੱਕ ਬਿਨਾਂ ਜ਼ੋਰ ਲਗਾਏ ਕੰਫਰਟੇਬਲੀ ਆਵਾਜ਼ ਮਾਂ ਤੱਕ ਲਗਾ ਕੇ ਦੇਖਣੀ ਹੈ। ਜੇ ਤੁਹਾਡੇ ਤੋਂ ਨਹੀਂ ਲੱਗ ਰਹੀ, ਤੁਹਾਡੀ ਆਵਾਜ਼ ਕ੍ਰੈਸ਼ ਹੋ ਰਹੀ ਹੈ, ਇਹਦਾ ਮਤਲਬ ਤੁਹਾ ਤੁਸੀਂ ਸਕੇਲ ਗਲਤ ਚੁਣਿਆ ਹੋਇਆ, ਤੁਹਾਨੂੰ ਆਹ ਵਾਲਾ ਸਕੇਲ ਰੱਖਣ ਦੀ ਲੋੜ ਹੈ। ਹੁਣ ਜਿਨ੍ਹਾਂ ਭੈਣਾਂ ਦਾ ਸਕੇਲ ਇਹ ਹੈ ਉਹਨਾਂ ਦਾ ਮਾਂ ਹੋਏਗਾ ਇਹ ਵਾਲਾ। ਤਾਂ ਦੇਖੋ ਸਾ ਰੇ ਗਾ ਮਾ ਪਾ ਧਾ ਨੀ ਸਾ ਰੇ ਗਾ ਮਾ ਗਾ, ਤੁਸੀਂ ਮਾਂ ਤੱਕ ਜਾ ਕੇ ਦੇਖਣਾ ਹੈ ਵੀ ਤੁਹਾਡਾ ਕਿੰਨਾ ਕੁ ਜ਼ੋਰ ਲੱਗ ਰਿਹਾ। ਜੇ ਤੁਹਾਡਾ ਜ਼ੋਰ ਇੱਥੇ ਲੱਗ ਰਿਹਾ ਤਾਂ ਤੁਹਾਨੂੰ ਸਕੇਲ ਚੇਂਜ ਕਰਨ ਦੀ ਲੋੜ ਹੈ, ਜਾਂ ਫਿਰ ਜੇ ਤੁਸੀਂ ਇੱਥੇ ਹੀ ਗਾਣਾ ਚਾਹੁੰਦੇ ਹੋ ਤਾਂ ਫਿਰ ਤੁਹਾਨੂੰ ਰਿਆਜ਼ ਵਧਾ ਲੈਣਾ ਚਾਹੀਦਾ। ਖੜਜ ਦਾ ਰਿਆਜ਼ ਕਰੋ। ਮੈਂ ਦੋ ਤਿੰਨ ਵੀਡੀਓ ਪਾਈਆਂ ਨੇ ਆਵਾਜ਼ ਨੂੰ ਖੋਲ੍ਹਣ ਵਾਸਤੇ, ਆਵਾਜ਼ ਖੋਲ੍ਹਣ ਦੀ ਤਰੀਕ ਤਕਨੀਕ ਕੀ ਹੈ। ਸਭ ਤੋਂ ਪਹਿਲਾਂ ਜ਼ਰੂਰੀ ਹੈ ਸਕੇਲ ਦਾ ਸਹੀ ਹੋਣਾ, ਇਹ ਬਹੁਤ ਜ਼ਰੂਰੀ ਹੈ। ਇਸ ਚੀਜ਼ ਨੂੰ ਕਦੇ ਨਾਰਮਲੀ ਨਾ ਲੈਣਾ, ਇਹ ਬਹੁਤ ਜ਼ਰੂਰੀ ਹੈ ਵੀ ਸਾਡਾ ਸਕੇਲ ਕਿਹੜਾ, ਸਾਨੂੰ ਆਪਣੇ ਸਕੇਲ ਦੀ ਪਛਾਣ ਹੋਣੀ ਚਾਹੀਦੀ ਹੈ। ਕਿਸੇ ਦੇ ਮਗਰ ਲੱਗ ਕੇ ਜਾਂ ਕਿਸੇ ਅਣਜਾਣ ਤੋਂ ਸਿੱਖ ਕੇ ਅਸੀਂ ਕਈ ਵਾਰੀ ਗਲਤ ਸਕੇਲ ਦੇ ਉੱਤੇ ਗਾਈ ਜਾਂਦੇ ਹਾਂ।
ਇਸ ਕਰਕੇ ਟੀਚਰ ਦਾ ਸਿਆਣਾ ਹੋਣਾ ਵੀ ਬੜਾ ਜ਼ਰੂਰੀ ਹੈ, ਜਿਹੜਾ ਤੁਹਾਡਾ ਸਕੇਲ ਸਹੀ ਨਿਰਧਾਰਤ ਕਰ ਸਕੇ ਵੀ ਤੁਹਾਡੀ ਵੋਕਲ ਜਿਹੜੀ ਹੈ ਉਹ ਇੱਥੇ ਤੱਕ ਹੀ ਜਾਏਗੀ, ਇਸ ਕਰਕੇ ਤੁਹਾਡਾ ਸਕੇਲ ਸੀ ਸ਼ਾਰਪ ਚਾਹੀਦਾ ਜਾਂ ਡੀ ਸ਼ਾਰਪ ਚਾਹੀਦਾ ਜਾਂ ਤੀਜਾ ਜਾਂ ਚੌਥਾ ਜਾਂ ਪੰਜਵਾਂ ਕਾਲਾ ਚਾਹੀਦਾ। ਚਿੱਟਿਆਂ ਦੇ ਉੱਤੇ ਵੀ ਆਵਾਜ਼ ਲਗਾ ਸਕਦੇ ਹੋ ਆਪ ਜੀ, ਚਿੱਟੇ ਨੂੰ ਵੀ ਸਕੇਲ ਬਣਾ ਸਕਦੇ ਹੋ। ਇਹ ਸੱਤ ਚਿੱਟੇ ਨੇ ਨੀਚੇ ਦਿਖ ਰਹੇ ਨੇ ਜਿਹੜੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਮਤਲਬ ਕਿ ਇੱਥੇ ਤੋਂ ਲੈ ਕੇ ਇੱਥੇ ਤੱਕ ਸੱਤ ਚਿੱਟੇ, ਇਹ ਵੀ ਸਕੇਲ ਨੇ, ਇਹਨਾਂ ਨੂੰ ਤੁਸੀਂ ਸਾਹ ਬਣਾ ਸਕਦੇ ਹੋ। ਜਿਵੇਂ ਆਪਾਂ ਇੱਥੋਂ ਬਾਅਦ ਆਪਾਂ ਜੇ ਸਾਨੂੰ ਲੱਗਦਾ ਵੀ ਸਾਡਾ ਗਲਾ ਹੋਰ ਉੱਚਾ ਚੜ੍ਹ ਸਕਦਾ ਹੈ, ਹੋਰ ਰੇਂਜ ਹੈ, ਸਾਡੇ ਜਾਨ ਬਾਕੀ ਹੈ, ਤਾਂ ਆਪਾਂ ਇਹਨੂੰ ਬੀ ਸ਼ਾਰਪ ਨੂੰ ਬਣਾ ਲਓ। ਇਹ ਬੀ ਸ਼ਾਰਪ ਹੈ, ਇਹ ਬੀ ਹੈ, ਬੀ ਸ਼ਾਰਪ ਹੈ, ਇਹ ਏ ਹੈ, ਇਹ ਜੀ ਸ਼ਾਰਪ ਹੈ। ਉਸ ਤਰ੍ਹਾਂ ਏ ਸ਼ਾਰਪ ਹੈ ਅਤੇ ਇਹ ਬੀ ਹੈ, ਬੀ ਸ਼ਾਰਪ ਹੈ। ਹੁਣ ਇਹ ਬੀ ਸ਼ਾਰਪ ਹੈ ਜਿਹੜਾ, ਬੀ ਸ਼ਾਰਪ ਤੋਂ ਜੇ ਆਪਾਂ ਚੱਲੀਏ ਸਕੇਲ ਲਾਈਏ ਤਾਂ ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ, ਇਹ ਹੋ ਗਏ ਸੁਰ ਬੀ ਸ਼ਾਰਪ ਦੇ। ਸਾ ਰੇ ਗਾ ਮਾ ਪਾ ਧਾ ਨੀ ਸਾ, ਇਹ ਹੋ ਗਏ ਬੀ ਸ਼ਾਰਪ ਦੇ ਸੁਰ। ਉਸ ਤਰ੍ਹਾਂ ਸੀ ਤੋਂ ਤੁਸੀਂ ਚੱਲ ਸਕਦੇ ਹੋ, ਇੱਥੋਂ ਤੁਹਾਨੂੰ ਪਤਾ ਹੀ ਹੈ, ਡੀ ਸ਼ਾਰਪ ਤੋਂ ਤੁਸੀਂ ਸੁਰ ਦੇਖ ਸਕਦੇ ਹੋ। ਮਤਲਬ ਕਹਿਣ ਤੋਂ ਮਤਲਬ ਮੇਰਾ ਇਹ ਹੈ ਕਿ ਤੁਹਾਨੂੰ ਆਪਣੇ ਸਕੇਲ ਦੀ ਸਹੀ ਪਛਾਣ ਹੋਣੀ ਚਾਹੀਦੀ ਹੈ। ਚੈੱਕ ਕਿਸ ਤਰ੍ਹਾਂ ਕਰਨਾ, ਮੈਂ ਤੁਹਾਨੂੰ ਦੋ ਤਰੀਕੇ ਦੱਸ ਦਿੱਤੇ, ਇੱਕ ਸਰਗਮ ਲਗਾ ਕੇ ਪਹਿਲੀ ਅਤੇ ਦੂਜਾ ਮਾਂ ਤੱਕ ਵੋਕਲ ਲੈ ਕੇ ਜਾਓ। ਆਪਣੇ ਮਾਂ ਤੱਕ ਜਾ ਕੇ ਦੇਖੋ ਵੀ ਤੁਹਾਡੀ ਵੋਕਲ ਹੈ ਫੜਦੀ ਤਾਂ ਨਹੀਂ ਕਿਤੇ, ਬਹੁਤ ਜ਼ਿਆਦਾ ਜ਼ੋਰ ਤਾਂ ਨਹੀਂ ਤੁਹਾਨੂੰ ਲਾਣਾ ਪੈ ਰਿਹਾ। ਬਹੁਤ ਜ਼ਿਆਦਾ ਜ਼ੋਰ ਲਾ ਕੇ ਵੀ ਜੇ ਤੁਹਾਡਾ ਸੁਰ ਨਹੀਂ ਲੱਗਦਾ ਤਾਂ ਤੁਹਾਡਾ ਸਕੇਲ ਗਲਤ ਹੈ। ਇਸ ਗੱਲ ਦਾ ਅੱਜ ਹੀ ਧਿਆਨ ਰੱਖਣਾ, ਅੱਜ ਤੋਂ ਲੈ ਕੇ ਗੌਰ ਕਰਨੀ ਸ਼ੁਰੂ ਕਰੋ। ਹੋ ਸਕਦਾ ਅੱਜ ਤੱਕ ਅਸੀਂ ਗਲਤ ਸਕੇਲ ਦੇ ਉੱਤੇ ਗਾਈ ਜਾ ਰਹੇ ਹੋਏ, ਸਾਨੂੰ ਪਤਾ ਨਾ ਹੋਵੇ। ਬਹੁਤ ਜ਼ਰੂਰੀ ਹੈ ਆਪਣੇ ਸਕੇਲ ਦੀ ਨੌਲੇਜ ਹੋਣੀ ਅਤੇ ਪਰਫੈਕਟ ਤੌਰ ਦੇ ਉੱਤੇ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜੇ ਸਕੇਲ ਦੇ ਉੱਤੇ ਅਸੀਂ ਗਾ ਰਹੇ ਹਾਂ ਉਹ ਸਕੇਲ ਸਾਡੇ ਲਈ ਕੰਫਰਟੇਬਲ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਮੇਰੇ ਭੈਣ ਵੀਰਾਂ ਨੇ ਉਹ YouTube ਤੋਂ ਦੇਖ ਕੇ ਹੀ ਸਿੱਖਦੇ ਨੇ, ਕੋਈ ਉਸਤਾਦ ਧਾਰਨ ਨਹੀਂ ਕੀਤਾ ਹੁੰਦਾ। ਪਹਿਲੀ ਗੱਲ ਤਾਂ ਮੈਂ ਇਹ ਬੇਨਤੀ ਕਰਦਾ ਕਿ YouTube ਤੋਂ ਦੇਖ ਕੇ ਸਿੱਖਣਾ ਕੋਈ ਮਾੜੀ ਗੱਲ ਨਹੀਂ, ਉਹ ਹੈ ਇੱਕ ਹੈਲਪ ਦੀ ਤਰ੍ਹਾਂ ਜ਼ਰੂਰ YouTube ਕੰਮ ਕਰਦਾ ਸਾਡੇ ਵਾਸਤੇ, ਜਿਵੇਂ ਅਸੀਂ ਵੀਡੀਓਜ਼ ਪਾ ਦਿੰਦੇ ਹਾਂ। ਪਰ ਜ਼ਰੂਰੀ ਹੈ ਭੈਣੋ ਤੇ ਵੀਰੋ, ਕਿਸੇ ਇੱਕ ਨੂੰ ਟੀਚਰ ਨਿਰਧਾਰਤ ਕੀਤਾ ਜਾਏ, ਕਿਸੇ ਇੱਕ ਉਸਤਾਦ ਨੂੰ ਧਾਰਨ ਕੀਤਾ ਜਾਏ ਜਿਸ ਦੀਆਂ ਵੀਡੀਓਜ਼ ਤੁਹਾਨੂੰ ਸਮਝ ਆਉਂਦੀਆਂ ਨੇ, ਜਿਸ ਦੀਆਂ ਵੀਡੀਓਜ਼ ਤੋਂ ਤੁਸੀਂ ਗਿਆਨ ਲੈਂਦੇ ਹੋ, ਜਿਹਨੂੰ ਤੁਸੀਂ ਪਸੰਦ ਕਰਦੇ ਹੋ, ਉਹਨੂੰ ਉਸਤਾਦ ਧਾਰਨ ਕਰ ਲਓ, ਟੀਚਰ ਆਪਣਾ ਬਣਾ ਲਓ। ਗੁਰੂ ਬਹੁਤ ਜ਼ਰੂਰੀ ਹੈ ਸੰਗੀਤ ਦੇ ਵਿੱਚ ਹੋਣਾ ਅਤੇ ਅਦ੍ਰਿਸ਼ਟ ਰੂਪ ਦੇ ਵਿੱਚ ਅੱਜ YouTube ਹੈ ਜਿਹੜਾ, YouTube ਤੋਂ ਬਹੁਤ ਸਾਰੇ ਸਿੱਖ ਰਹੇ ਨੇ ਅਤੇ YouTube ਦੇ ਮਾਧਿਅਮ ਰਾਹੀਂ ਤੁਹਾਨੂੰ ਵਧੀਆ ਵਧੀਆ ਟੀਚਰ, ਵਧੀਆ ਵਧੀਆ ਉਸਤਾਦ YouTube ਤੋਂ ਲੱਭ ਸਕਦੇ ਨੇ। ਤੁਸੀਂ ਲੱਭੋ ਅਤੇ ਉਹਨਾਂ ਨੂੰ ਆਪਣਾ ਉਸਤਾਦ ਬਣਾ ਕੇ ਤੇ ਉਹਨਾਂ ਤੋਂ ਸਹੀ ਤਰੀਕੇ ਨਾਲ ਸਕੇਲ ਦੀ ਨੌਲੇਜ ਲੈ ਕੇ ਆਪਣਾ ਕੀਰਤਨ ਜਾਂ ਸੰਗੀਤ ਸਿੱਖਣਾ ਸ਼ੁਰੂ ਕਰੋ। ਉਮੀਦ ਕਰਦਾ ਕਿ ਆਪ ਜੀ ਨੇ ਅੱਜ ਦੀ ਵੀਡੀਓ ਪਸੰਦ ਕੀਤੀ ਹੋਵੇਗੀ, ਆਪ ਜੀ ਨੂੰ ਬਹੁਤ ਕੁਝ ਨਵਾਂ ਲੱਭਿਆ ਹੋਵੇਗਾ। ਆਪ ਜੀ ਨੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਜੇ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇ। ਜਿਨ੍ਹਾਂ ਜਿਨ੍ਹਾਂ ਨੂੰ ਇਹ ਗੱਲ ਪਹਿਲਾਂ ਨਹੀਂ ਪਤਾ ਸੀ ਉਹ ਵੀ ਮੈਨੂੰ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।